ਪੀਰੀ ਫਕੀਰੀ ਮੌਜ ਚੈਨਲ ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ 'ਚ ਲੈ ਕੇ ਹਾਜ਼ਰ ਹੋਏ ਹਾਂ, ਪੰਜ ਨਿੰਬੂਆਂ ਦਾ ਢਾਲਾ ਲੈ ਕੇ ਹਾਜ਼ਰ ਹੋਏ ਹਾਂ। ਇਹ ਪੰਜ ਨਿੰਬੂਆਂ ਦਾ ਜੋ ਢਾਲਾ ਅਸੀਂ ਤੁਹਾਨੂੰ ਦੇਣ ਜਾ ਰਹੇ ਹਾਂ, ਇਸ ਢਾਲੇ ਦੇ ਨਾਲ ਬਹੁਤ ਵੱਡੇ ਤੋਂ ਵੱਡਾ ਜਿਹੜਾ ਕੰਮ ਕੀਤਾ ਜਾਂਦਾ ਹੈ। ਵੱਡਾ ਮਤਲਬ ਕਹਿਣ ਦਾ ਭਾਵ ਹੈ ਕਿ ਵੱਡੀ ਤੋਂ ਵੱਡੀ ਚੀਜ਼ ਨੂੰ ਕੱਟ ਸਕਦੇ ਆ ਤੁਸੀਂ। ਕੋਈ ਵੀ ਤੁਹਾਡੇ 'ਤੇ ਕੋਈ ਕਿਸੇ ਨੇ ਕੀਤਾ ਕਰਾਇਆ ਹੋਵੇ, ਉਸ ਚੀਜ਼ ਨੂੰ ਤੁਸੀਂ ਕੱਟਣ ਦੇ ਲਈ ਪੰਜ ਨਿੰਬੂਆਂ ਦਾ ਢਾਲਾ ਦਾ ਪ੍ਰਯੋਗ ਕਰਕੇ ਦੇਖਿਓ। ਬਹੁਤ ਲਾਹੇਮੰਦ ਢਾਲਾ ਆ, ਬਹੁਤ ਫਾਇਦਾ ਹੁੰਦਾ ਆ। ਅਤੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਹੋਏ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਪਹਿਲਾਂ ਮਿਲਦੀਆਂ ਰਹਿਣਗੀਆਂ। ਅਤੇ ਹੁਣ ਗੱਲ ਕਰਦੇ ਹਾਂ ਜੀ ਪੰਜ ਨਿੰਬੂਆਂ ਦਾ ਜਿਹੜਾ ਢਾਲਾ ਆ, ਇਹ ਢਾਲੇ ਦਾ ਕੀ ਫਾਇਦਾ ਹੁੰਦਾ ਜਿਹੜਾ ਤੁਸੀਂ ਵਰਤਦੇ ਹੋ ਜਦੋਂ ਇਹਨੂੰ। ਇਹਦੇ ਨਾਲ ਵੱਡੀ ਤੋਂ ਵੱਡੀ ਕੋਈ ਵੀ ਕਾਟ ਕੀਤੀ ਜਾਂਦੀ ਹੈ, ਕੋਈ ਪ੍ਰੇਤ ਦੀ, ਕੋਈ ਭੂਤ ਪ੍ਰੇਤ, ਜਿੰਨ ਖਬੀਸ ਕੁਛ ਵੀ ਹੋਵੇ, ਉਹਦੀ ਕਾਟ ਤੁਸੀਂ ਕੱਟ ਸਕਦੇ ਹੋ। ਜਾਂ ਤੁਹਾਡੇ 'ਤੇ ਕੋਈ ਸ਼ਮਸ਼ਾਨੀ ਚੀਜ਼ ਕਿਰਿਆ ਕੀਤੀ ਹੈ, ਸ਼ਮਸ਼ਾਨੀ ਚੀਜ਼ ਲਗਾਈ ਹੈ, ਉਹਨੂੰ ਕੱਟਣ ਵਾਸਤੇ ਇਹ ਢਾਲਾ ਬਹੁਤ ਜ਼ਬਰਦਸਤ ਕੰਮ ਕਰਦਾ ਆ। ਅਤੇ ਇਸ ਢਾਲੇ ਦੇ ਨਾਲ ਅਸੀਂ ਖੁਦ ਵੀ ਇਸ ਢਾਲੇ ਦਾ ਪ੍ਰਯੋਗ ਕਰਦੇ ਹਾਂ, ਇਸ ਦੇ ਨਾਲ ਹੀ ਅਸੀਂ ਖੁਦ ਇਹਦਾ ਇਸਤੇਮਾਲ ਆਪ ਕੀ ਕਰਦੇ ਹਾਂ। ਅਸੀਂ ਬਹੁਤ ਸਾਰੇ ਲੋਕਾਂ ਦਾ ਇੱਦਾਂ ਇਸੇ ਤਰ੍ਹਾਂ ਨਿੰਬੂਆਂ ਦੇ ਜਿਹੜਾ ਪੰਜ ਨਿੰਬੂਆਂ ਦੇ ਢਾਲੇ ਦੇ ਨਾਲ ਹੀ ਬੜਾ ਪ੍ਰਯੋਗ ਕੀਤਾ ਹੈ ਅਤੇ ਬਹੁਤ ਸਾਰੇ ਲੋਕ ਸਹੀ ਵੀ ਕੀਤੇ ਆ। ਤਾਂ ਤੁਸੀਂ ਵੀ ਇਸ ਢਾਲੇ ਨੂੰ ਕਰਕੇ ਤੁਸੀਂ ਇਹਦਾ ਲਾਭ ਲੈ ਸਕਦੇ ਹੋ। ਅਤੇ ਜਿਸ ਤਰ੍ਹਾਂ ਦੱਸਿਆ ਵੀ ਢਾਲਾ ਬਹੁਤ ਸੌਖਾ ਜਿਹਾ ਢਾਲਾ ਹੈ, ਜਿਹਦਾ ਕਿ ਛੋਟਾ ਜਿਹਾ ਜਿੱਦਾਂ ਪੰਜ ਨਿੰਬੂਆਂ ਦਾ ਢਾਲਾ ਆ, ਇਹਦੇ ਵਿੱਚ ਪੈਸਾ ਤੁਹਾਡਾ ਬਹੁਤ ਨਾ ਮਾਤਰ ਜਿਹਾ ਪੈਸਾ ਲੱਗਦਾ। ਇਹਦੇ 'ਚ ਕੋਈ ਹਜ਼ਾਰਾਂ ਰੁਪਈਆ ਖਰਚਣ ਦੀ ਲੋੜ ਨਹੀਂ ਹੈਗੀ। ਕੋਈ ਕਿਸੇ ਬਾਬਿਆਂ ਨੂੰ ਬਾਬਿਆਂ ਤੋਂ ਜਾ ਕੇ ਤੁਸੀਂ ਹਜ਼ਾਰਾਂ ਰੁਪਈਆ ਖਰਾਬ ਕਰੋਗੇ, ਤੁਸੀਂ ਘਰ ਬੈਠੇ ਇਹ ਢਾਲਾ ਖੁਦ ਕਰ ਸਕਦੇ ਹੋ, ਕਿਸੇ ਨੂੰ ਕਹਿਣ ਦੀ ਲੋੜ ਨਹੀਂ। ਇਹ ਜਿਹੜਾ ਢਾਲਾ ਆ, ਤੁਸੀਂ ਸ਼ਨੀਵਾਰ ਜਾਂ ਮੰਗਲਵਾਰ ਕਿਸੇ ਦਿਨ ਵੀ ਦੋ ਦਿਨਾਂ 'ਚ ਕਰ ਸਕਦੇ ਹੋ। ਇਹਨਾਂ ਦੋ ਦਿਨਾਂ ਦੇ ਵਿੱਚ ਹੀ ਇਹ ਕੰਮ ਜਿਹੜਾ ਤੇਜ਼ ਕਰਦਾ। ਫਿਰ ਜਾਂ ਕੋਈ ਮੱਸਿਆ ਹੋਵੇ, ਮੱਸਿਆ ਵਾਲੇ ਦਿਨ ਵੀ ਤੁਸੀਂ ਇਹਦਾ ਪ੍ਰਯੋਗ ਕਰ ਸਕਦੇ ਹੋ। ਅਤੇ ਜਿਸ ਤਰ੍ਹਾਂ ਕਹਿ ਲਈਏ ਕਿ ਬਹੁਤ ਸਰਲ ਅਤੇ ਬਹੁਤ ਸੌਖਾ ਜਿਹਾ ਇਹ ਢਾਲਾ ਆ ਅਤੇ ਕੰਮ ਬਹੁਤ ਵੱਡੇ ਕਰਦਾ ਆ। ਤੁਸੀਂ ਕਰਨਾ ਕੀ ਹੈ, ਪਹਿਲਾਂ ਸੁਣ ਲਓ। ਤੁਸੀਂ ਬਾਜ਼ਾਰ ਤੋਂ ਜਾ ਕੇ ਪੰਜ ਨਿੰਬੂ ਲੈ ਕੇ ਆਉਣੇ ਆ, ਬਿਲਕੁਲ ਫਰੈਸ਼, ਬਿਲਕੁਲ ਸਾਫ਼ ਸੁਥਰੇ ਹੋਣੇ ਚਾਹੀਦੇ, ਜਿੱਥੇ ਕੋਈ ਦਾਗ ਧੱਬਾ ਨਹੀਂ ਲੱਗਿਆ ਹੋਣਾ ਚਾਹੀਦਾ, ਠੀਕ ਹੈ। ਸਾਫ਼ ਸੁਥਰੇ ਨਿੰਬੂ ਲੈ ਲੈਣੇ ਆ, ਪੰਜ ਪੰਜ ਨਿੰਬੂ ਲੈਣੇ ਆ। ਔਰ ਥੋੜ੍ਹਾ ਜਿਹਾ ਤੁਸੀਂ ਕੀ ਕਰਨਾ, ਸੰਦੂਰ ਲੈ ਲੈਣਾ, ਸੰਦੂਰ ਲੈ ਲੈਣਾ ਅਤੇ ਨਾਲ ਤੁਸੀਂ ਰੱਖ ਲੈਣੀਆਂ ਪੰਜ ਕਪੂਰ ਦੀਆਂ ਟਿੱਕੀਆਂ ਅਤੇ ਔਰ ਪੰਜ ਹੀ ਤੁਸੀਂ ਲੌਂਗ ਲੈ ਲੈਣੇ ਆ ਨਾਲ, ਠੀਕ ਹੈ ਜੀ।
ਨਿੰਬੂਆਂ ਦੇ ਨਾਲ ਪੰਜ ਟਿੱਕੀਆਂ ਕਪੂਰ ਦੀਆਂ, ਪੰਜ ਲੌਂਗ ਦੀਆਂ ਟਿੱਕੀਆਂ ਨਾਲ ਰੱਖਣੀਆਂ। ਤੁਸੀਂ ਕਰਨਾ ਕੀ ਹੈ, ਤੁਹਾਨੂੰ ਲੱਗਦਾ ਵੀ ਕਿਸੇ ਵੀ ਤੁਹਾਡੇ ਘਰ ਦੇ ਜੀਅ ਦੇ ਉੱਤੇ ਕੋਈ ਇਲਮ ਕੀਤਾ ਕਿਸੇ ਨੇ, ਨੀਲ ਦੇ ਨਿਸ਼ਾਨ ਪੈਂਦੇ ਆ, ਔਰਤਾਂ ਦੇ ਉੱਤੇ ਨਿਸ਼ਾਨ ਪੈਂਦੇ ਹੁੰਦੇ, ਪੱਟਾਂ 'ਤੇ, ਬਾਹਾਂ 'ਤੇ, ਲੱਤਾਂ 'ਤੇ, ਕਿਤੇ ਵੀ ਨੀਲ ਪੈਂਦੇ ਹੋਣ, ਠੀਕ ਹੈ। ਤੁਸੀਂ ਕੀ ਕਰਨਾ, ਇਸ ਢਾਲੇ ਨੂੰ ਤੁਸੀਂ ਕਰ ਲੈਣਾ, ਨਿੰਬੂ ਇੱਕ ਲੈਣਾ। ਪਹਿਲਾ ਨਿੰਬੂ ਤੁਸੀਂ ਮਾਤਾ ਕਾਲੀ ਦੇ ਨਾਮ ਦਾ ਲੈਣਾ ਆ, ਠੀਕ ਹੈ ਜੀ। ਨਿੰਬੂ ਨੂੰ ਪਹਿਲਾਂ ਸਿਰ ਤੋਂ ਸੱਤ ਵਾਰ ਪੁੱਠਾ ਘੁਮਾ ਲੈਣਾ, ਫਿਰ ਸਿਰ ਤੋਂ ਲੈ ਕੇ ਪੈਰਾਂ ਤੱਕ ਸੱਤ ਵਾਰ ਘੁਮਾਉਣਾ। ਪਹਿਲਾਂ ਸਿਰ ਤੋਂ ਦੇਖ ਲਓ, ਇੱਕੋ ਪਹਿਲਾ ਜਿਹੜਾ ਪਹਿਲਾ ਨਿੰਬੂ ਚੱਕਣਾ ਉਹੀ ਤੁਸੀਂ ਸਿਰ ਤੋਂ ਸੱਤ ਵਾਰ ਪੁੱਠਾ ਘੁਮਾਉਣਾ, ਫਿਰ ਮੱਥੇ ਤੋਂ ਲੈ ਕੇ ਪੈਰਾਂ ਤੱਕ, ਠੀਕ ਹੈ, ਸੱਤ ਵਾਰ। ਇਹ ਹੋ ਗਿਆ। ਫਿਰ ਤੁਸੀਂ ਕੀ ਕਰਨਾ, ਉਹਨੂੰ ਜਿਹੜਾ ਬੰਦਾ ਜਿਹਦਾ ਤੁਸੀਂ ਪ੍ਰਯੋਗ ਜਿਹਦੇ 'ਤੇ ਇਸਤੇਮਾਲ ਕਰ ਰਹੇ ਹੋ ਉਹਦੇ ਨੂੰ ਉਹਨੂੰ ਲੰਮਾ ਪਾ ਲੈਣਾ, ਥੱਲੇ ਲਿਟਾ ਦੇਣਾ। ਲਿਟਾ ਕੇ ਉਹਦੇ ਇੱਕ ਤੁਸੀਂ ਪਹਿਲਾਂ ਤਾਂ ਮੋਢਿਆਂ ਉੱਤੇ ਰੱਖ ਕੇ ਨਿੰਬੂ ਨੂੰ ਕੱਟਣਾ। ਮਾਤਾ ਕਾਲੀ ਨੂੰ ਕਹਿਣਾ ਕਿ ਹੇ ਮਹਾਕਾਲੀ, ਜਿਹੜੇ ਵੀ ਕਿਸੇ ਵੀ ਪ੍ਰੇਤ ਨੇ, ਕੋਈ ਆਤਮਾ ਨੇ ਇਹਦਾ ਸਰੀਰ ਦਾ ਬੰਧਨ ਕੀਤਾ ਹੋਵੇ ਸਰੀਰ ਨੂੰ, ਉਹ ਤੋਂ ਇਹਦੀ ਸਰੀਰ ਤੋਂ ਮੁਕਤੀ ਦਵਾ ਦਿਓ। ਜੋ ਵੀ ਪ੍ਰੇਤ ਹੈ ਉਹਨੂੰ ਕੱਟ ਦਿਓ, ਉਹ ਇਸ ਨਿੰਬੂ ਦੇ ਵਿੱਚ ਸਮਾ ਜਾਵੇ। ਤੁਸੀਂ ਕੀ ਕਰਨਾ, ਉਸ ਨਿੰਬੂ ਨੂੰ ਕੱਟ ਦੇਣਾ, ਉਹਦੇ ਚਾਰ ਟੁਕੜੇ ਕਰ ਦੇਣੇ ਆ। ਟੁਕੜੇ ਅਲੱਗ-ਅਲੱਗ ਨਹੀਂ ਹੋਣੇ ਚਾਹੀਦੇ, ਚਾਰ ਮਤਲਬ ਫਾੜੀ ਚਾਰ ਪਾਸੋਂ ਕੱਟ ਦੇਣਾ, ਇੱਕ ਕ੍ਰੋਸ ਕਰਕੇ ਕੱਟ ਦੇਣਾ, ਠੀਕ ਹੈ। ਨਿੰਬੂ ਖਿਲਰਨਾ ਨਹੀਂ ਚਾਹੀਦਾ, ਅਲੱਗ-ਅਲੱਗ ਨਹੀਂ ਹੋਣੇ ਚਾਹੀਦੇ। ਇਸੇ ਤਰ੍ਹਾਂ ਤੁਸੀਂ ਦੂਜਾ ਨਿੰਬੂ ਲੈਣਾ, ਉਹ ਬਾਬੇ ਭੈਰੋ ਦੇ ਨਾਂ ਦਾ ਲੈਣਾ, ਇੱਦਾਂ ਹੀ ਵਾਰ ਲੈਣਾ ਸਿਰ ਤੋਂ ਸੱਤ ਵਾਰ, ਇੱਦਾਂ ਸਿਰ ਤੋਂ ਸੱਤ ਵਾਰ ਘੁਮਾ ਕੇ ਪੁੱਠਾ ਅਤੇ ਸਿਰ ਤੋਂ ਪੈਰਾਂ ਤੱਕ, ਫਿਰ ਦੂਸਰੇ ਮੋਢੇ ਤੋਂ ਕੱਟ ਦੇਣਾ, ਇਸੇ ਤਰ੍ਹਾਂ ਫਰਿਆਦ ਲਾ ਕੇ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਤੁਸੀਂ ਨਿੰਬੂ ਕੱਟਿਆ ਹੋਏਗਾ ਉਹਦੇ ਵਿੱਚ ਥੋੜ੍ਹਾ ਜਿਹਾ ਸੰਦੂਰ ਪਾ ਲੈਣਾ, ਕਿਉਂ ਕਰਕੇ ਅਸੀਂ ਸੰਦੂਰ ਦੀ ਨਿੰਬੂ ਦੀ ਬਲੀ ਦੇ ਰਹੇ ਹਾਂ। ਕਿਉਂ ਕਰਕੇ ਕੋਈ ਵੀ ਚੀਜ਼ ਜਦੋਂ ਆਉਂਦੀ ਹੈ ਉਹ ਕਿਸੇ ਨਾ ਕਿਸੇ ਦੀ ਬਲੀ ਲੈ ਕੇ ਜਾਂਦੀ ਹੈ ਅਤੇ ਆਪਾਂ ਨਿੰਬੂ ਦੀ ਬਲੀ ਦੇਣੀ ਹੈ। ਇਸੇ ਤਰ੍ਹਾਂ ਤੁਸੀਂ ਦੋ ਜਿਹੜੇ ਨਿੰਬੂ ਆ ਉਹੀ ਗੋਡਿਆਂ 'ਤੇ ਰੱਖ ਕੇ, ਇੱਕ ਮਾਤਾ ਕਾਲੀ ਦੇ ਨਾਂ ਦਾ, ਦੂਜਾ ਬਾਬੇ ਭੈਰੋ ਦੇ ਨਾਂ ਦਾ, ਸਿਰ ਤੋਂ ਘੁਮਾ ਕੇ ਜਿੱਦਾਂ ਪਹਿਲਾਂ ਪ੍ਰਕਿਰਿਆ ਕੀਤੀ ਉਸੇ ਤਰ੍ਹਾਂ ਦੁਬਾਰਾ ਦੁਹਰਾ ਕੇ ਤੁਸੀਂ ਪੈਰਾਂ ਦੇ ਉੱਤੋਂ ਪੈਰਾਂ ਦੇ ਗੋਡਿਆਂ 'ਤੇ ਰੱਖ ਕੇ ਨਿੰਬੂ ਇਸੇ ਤਰ੍ਹਾਂ ਕੱਟ ਦੇਣਾ ਸੰਦੂਰ ਲਗਾ ਕੇ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਜਿਹੜਾ ਪੰਜਵਾਂ ਨਿੰਬੂ ਹੋਣਾ, ਪੰਜਵਾਂ ਨਿੰਬੂ ਮਾਤਾ ਕਾਲੀ ਦੇ ਨਾਂ ਦਾ ਲੈਣਾ, ਉਹ ਉਸ ਦੇ ਸਿਰ 'ਤੇ ਰੱਖ ਕੇ ਸਿਰ 'ਤੇ ਰੱਖ ਕੇ ਕੱਟਣਾ ਹੈ, ਠੀਕ ਹੈ। ਸੱਤ ਵਾਰ ਘੁਮਾ ਕੇ ਜਿੱਦਾਂ ਜਿੱਦਾਂ ਦੱਸਿਆ ਪਹਿਲਾਂ ਕੱਟ ਦੇਣਾ, ਕੱਟ ਕੇ ਵਿੱਚ ਸੰਦੂਰ ਲਗਾ ਦੇਣਾ। ਫਿਰ ਇਹ ਜਿਹੜੇ ਪੰਜੋ ਨਿੰਬੂ ਆ, ਪੰਜੋ ਨਿੰਬੂ ਤੁਸੀਂ ਲੈ ਕੇ ਲਿਫਾਫੇ ਦੇ ਵਿੱਚ ਪਾ ਲੈਣੇ ਆ, ਲਿਫਾਫੇ ਦੇ ਵਿੱਚ ਪਾ ਕੇ ਪੈਕ ਕਰ ਦੇਣੇ ਆ, ਠੀਕ ਹੈ। ਇਹਨੂੰ ਕਿਸੇ ਚੱਲਦੇ ਪਾਣੀ 'ਤੇ ਸਿੱਟਿਓ, ਕਿਸੇ ਕੂੜੇ ਦੇ ਵਿੱਚ ਸਿੱਟਿਓ, ਕਿਤੇ ਅੱਗ ਲੱਗੀ ਹੋਵੇ ਅੱਗ ਦੇ ਵਿੱਚ ਸੁੱਟ ਦਿਓ। ਤੁਹਾਡਾ ਜੋ ਵੀ ਕਿਸੇ ਨੇ ਚੀਜ਼ ਨੇ ਕੁਛ ਕੀਤਾ ਕਰਾਇਆ, ਕਿਸੇ ਨੇ ਕੋਈ ਚੀਜ਼ ਲੱਗੀ ਹੋਊਗੀ, ਉਹ ਘੱਟ ਹੋ ਜਾਊਗੀ, ਠੀਕ ਹੈ। ਵੱਡੀ ਤੋਂ ਵੱਡੀ ਚੀਜ਼ ਵੀ ਲਿਥ ਜਾਏਗੀ ਇਹਦੇ ਨਾਲ। ਫਿਰ ਘਰ ਆ ਕੇ ਤੁਸੀਂ ਉਹ ਜਿਹੜੇ ਪੰਜ ਲੌਂਗ, ਪੰਜ ਜਿਹੜੀਆਂ ਕਪੂਰ ਦੀਆਂ ਟਿੱਕੀਆਂ ਸਿਰ ਤੋਂ ਇੱਦਾਂ ਹੀ ਘੁਮਾ ਲੈਣੀਆਂ, ਘੁਮਾ ਕੇ ਵਾਰ ਕੇ ਮਾਤਾ ਕਾਲੀ ਦੀ ਫੋਟੋ ਅੱਗੇ ਜਾ ਕੇ ਉਹਨੂੰ ਕਿਸੇ ਭਾਂਡੇ 'ਚ ਪਾ ਕੇ ਸਾੜ ਦੇਣੀ ਆ, ਤਾਂ ਦੇਖਿਓ ਤੁਹਾਡਾ ਕੰਮ ਛੇਤੀ ਹੋ ਜਾਣਾ। ਇੱਕ ਇੱਕ ਵਾਰੀ ਪ੍ਰਯੋਗ ਕਰਨਾ। ਅਤੇ ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ।